ਗੱਲ ਹੈ ਇੱਕ ਪੰਜਾਬੀ ਜੋੜੇ ਦੀ ਜੋ ਆਪਣੇ ਸੁਪਨਿਆਂ ਦੇ ਦੇਸ਼ ਅਮਰੀਕਾ ਜਾਣ ਲਈ ਨਿਕਲਿਆ ਸੀ। ਪਤੀ ਦਾ ਨਾਮ ਸੀ ਹਰਜੋਤ ਸਿੰਘ ਤੇ ਉਸ ਦੀ ਪਤਨੀ ਦਾ ਨਾਮ ਮਨਪ੍ਰੀਤ ਕੌਰ। ਦੋਵੇਂ ਲੁਧਿਆਣੇ ਨੇੜੇ ਦੇ ਇੱਕ ਛੋਟੇ ਪਿੰਡ ਤੋਂ ਸਨ। ਹਰਜੋਤ ਦੇ ਮਾਪੇ ਸਧਾਰਨ ਕਿਸਾਨ ਸਨ, ਜਿਨ੍ਹਾਂ ਨੇ ਸਾਰੀ ਉਮਰ ਖੇਤਾਂ ਵਿੱਚ ਮਿਹਨਤ ਕੀਤੀ ਤਾਂ ਜੋ ਆਪਣੇ ਪੁੱਤਰ ਨੂੰ ਚੰਗੀ ਜ਼ਿੰਦਗੀ ਦੇ ਸਕਣ। ਮਨਪ੍ਰੀਤ ਇੱਕ ਗ੍ਰਹਿਣੀ ਸੀ। ਉਸ ਦੇ ਸੁਪਨੇ ਸਿਰਫ ਇੰਨਾ ਤੱਕ ਸੀਮਿਤ ਸਨ ਕਿ ਉਹ ਆਪਣੇ ਪਤੀ ਦੇ ਨਾਲ ਇੱਕ ਵਧੀਆ ਜ਼ਿੰਦਗੀ ਜੀਵੇ, ਚਾਹੇ ਉਹ ਕਿੱਥੇ ਵੀ ਹੋਵੇ। ਦੋਵੇਂ ਦਾ ਇੱਕੋ ਸੁਪਨਾ ਸੀ, ਅਮਰੀਕਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਸੁਪਨਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਡਰਾਉਣਾ ਸੁਪਨਾ ਬਣ ਜਾਵੇਗਾ। ਦਿੱਲੀ ਏਅਰਪੋਰਟ ਤੇ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਜੋ ਕੁਝ ਸਾਹਮਣੇ ਆਇਆ, ਉਹ ਨਾ ਸਿਰਫ ਚੌਂਕਾਉਣ ਵਾਲਾ ਸੀ, ਪਰ ਸਿੱਖਣ ਵਾਲਾ ਵੀ। ਇਹ ਕਹਾਣੀ ਤੁਹਾਨੂੰ ਸਿਰਫ ਇੱਕ ਜੋੜੇ ਦੀ ਮੁਸੀਬਤ ਨਹੀਂ ਦਿਖਾਏਗੀ, ਬਲਕਿ ਇਹ ਵੀ ਦੱਸੇਗੀ ਕਿ ਕਿਵੇਂ ਏਜੰਟਾਂ ਦੇ ਮਿੱਠੇ ਬੋਲ ਕਈ ਵਾਰੀ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ। ਹਰਜੋਤ ਸਿੰਘ ਦੀ ਕਹਾਣੀ ਸ਼ੁਰੂ ਹੁੰਦੀ ਹੈ ਉਸ ਦਿਨ ਤੋਂ ਜਦੋਂ ਪਿੰਡ ਵਿੱਚ ਇੱਕ ਏਜੰਟ ਆਇਆ, ਜਿਸ ਦਾ ਨਾਮ ਸੀ ਰਾਕੇਸ਼। ਉਹ ਕਹਿੰਦਾ ਸੀ, "ਮੈਂ ਅਮਰੀਕਾ ਤੱਕ ਲੋਕਾਂ ਨੂੰ ਸਿੱਧਾ ਪਹੁੰਚਾ ਚੁੱਕਿਆ ਹਾਂ। ਕਿਸੇ ਨੂੰ ਕੋਈ ਟੈਨਸ਼ਨ ਨਹੀਂ, ਸਿਰਫ 15 ਲੱਖ ਰੁਪਏ ਤੇ ਇੱਕ ਮਹੀਨੇ ਵਿੱਚ ਵੀਜ਼ਾ ਤੁਹਾਡੇ ਹੱਥ।" ਹਰਜੋਤ, ਜੋ ਸਾਲਾਂ ਤੋਂ ਕਮਾਈ ਕਰ ਰਿਹਾ ਸੀ ਤੇ ਥੋੜਾ ਬਹੁਤ ਪੈਸਾ ਜਮ੍ਹਾਂ ਕੀਤਾ ਸੀ, ਉਸ ਨੂੰ ਇਹ ਗੱਲ ਸੁਪਨੇ ਵਰਗੀ ਲੱਗੀ। ਮਨਪ੍ਰੀਤ ਨੇ ਪਹਿਲਾਂ ਕਿਹਾ, "ਪਤਾ ਕਰ ਲਈਂ, ਸੱਚਮੁੱਚ ਇਹ ਬੰਦਾ ਠੀਕ ਹੈ ਕਿ ਨਹੀਂ।" ਪਰ ਹਰਜੋਤ ਨੇ ਕਿਹਾ, "ਕਿਸਮਤ ਇੱਕ ਵਾਰ ਹੀ ਮੌਕਾ ਦਿੰਦੀ ਹੈ, ਅਸੀਂ ਇਹ ਚਾਂਸ ਲੈ ਲੈਂਦੇ ਹਾਂ।" ਉਸ ਨੇ ਆਪਣੀ ਮਾਂ ਦੇ ਗਹਿਣੇ ਵੇਚੇ, ਜ਼ਮੀਨ ਤੇ ਕਰਜ਼ਾ ਲਿਆ ਤੇ ਉਹ ਪੈਸਾ ਰਾਕੇਸ਼ ਨੂੰ ਦੇ ਦਿੱਤਾ। ਏਜੰਟ ਨੇ ਵਾਅਦਾ ਕੀਤਾ ਕਿ ਉਹਨਾਂ ਨੂੰ ਸੈਲਾਨੀ ਵੀਜ਼ੇ ਤੇ ਅਮਰੀਕਾ ਪਹੁੰਚਾ ਦੇਵੇਗਾ ਤੇ ਉੱਥੇ ਜਾ ਕੇ ਆਸਾਨੀ ਨਾਲ ਸੈਟਲ ਹੋ ਜਾਣਗੇ। ਪਰ ਦੋਸਤੋ, ਇਹ ਝੂਠ ਦੀ ਕੜੀ ਸ਼ੁਰੂਆਤ ਸੀ, ਜੋ ਉਹਨਾਂ ਨੂੰ ਹੌਲੀ-ਹੌਲੀ ਖਤਰੇ ਵੱਲ ਲੈ ਜਾ ਰਹੀ ਸੀ। ਉਹ ਦਿਨ ਆ ਗਿਆ ਜਦੋਂ ਉਹ ਦਿੱਲੀ ਏਅਰਪੋਰਟ ਪਹੁੰਚੇ। ਸਵੇਰੇ ਦੇ 5 ਵਜੇ ਦਾ ਸਮਾਂ ਸੀ। ਹਵਾਈ ਅੱਡੇ ਤੇ ਭੀੜ ਭੜੱਕਾ। ਮਨਪ੍ਰੀਤ ਦੇ ਹੱਥ ਪਸੀਨੇ ਨਾਲ ਭਿੱਜ ਰਹੇ ਸਨ ਤੇ ਹਰਜੋਤ ਉਸ ਨੂੰ ਹੌਸਲਾ ਦੇ ਰਿਹਾ ਸੀ, "ਚਿੰਤਾ ਨਾ ਕਰ, ਅਸੀਂ ਅਮਰੀਕਾ ਦੇ ਜਹਾਜ਼ 'ਚ ਬੈਠ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ।" ਉਹਨਾਂ ਦੇ ਹੱਥਾਂ ਵਿੱਚ ਨਕਲੀ ਪਾਸਪੋਰਟ ਸਨ, ਜਿਨ੍ਹਾਂ ਨੂੰ ਏਜੰਟ ਨੇ ਤਿਆਰ ਕਰਵਾ ਕੇ ਦਿੱਤਾ ਸੀ। ਏਜੰਟ ਨੇ ਕਿਹਾ ਸੀ ਕਿ ਇਮੀਗ੍ਰੇਸ਼ਨ ਤੇ ਕੋਈ ਸਮੱਸਿਆ ਨਹੀਂ ਆਏਗੀ ਕਿਉਂਕਿ ਸੈਟਿੰਗ ਹੋਈ ਪਈ ਹੈ। ਪਰ ਦੋਸਤੋ, ਕਿਸਮਤ ਦਾ ਖੇਡ ਹੀ ਕੁਝ ਹੋਰ ਸੀ।
ਜਦੋਂ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ, ਤਾਂ ਕੁਝ ਸੈਕਿੰਡਾਂ ਵਿੱਚ ਉਸ ਦੇ ਚਿਹਰੇ ਦਾ ਹਾਵ-ਭਾਵ ਬਦਲ ਗਿਆ। ਉਸ ਨੇ ਪੁੱਛਿਆ, "ਤੁਸੀਂ ਇਹ ਵੀਜ਼ਾ ਕਿੱਥੋਂ ਬਣਾਇਆ?" ਹਰਜੋਤ ਨੇ ਕਿਹਾ, "ਏਜੰਟ ਰਾਕੇਸ਼ ਨੇ ਕਰਵਾਇਆ ਸੀ, ਸਾਰਾ ਠੀਕ ਹੈ ਸਰ।" ਅਫਸਰ ਨੇ ਫਿਰ ਠੰਡੇ ਲਹਿਜ਼ੇ 'ਚ ਕਿਹਾ, "ਤੁਹਾਡਾ ਪਾਸਪੋਰਟ ਨਕਲੀ ਹੈ, ਤੁਸੀਂ ਗ੍ਰਿਫਤਾਰ ਹੋ।" ਇਹ ਸ਼ਬਦ ਸੁਣਦੇ ਹੀ ਮਨਪ੍ਰੀਤ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗ ਪਏ। ਹਰਜੋਤ ਨੇ ਹੱਥ ਜੋੜ ਕੇ ਕਿਹਾ, "ਸਰ, ਸਾਨੂੰ ਮਾਫ਼ ਕਰ ਦਿਓ, ਸਾਨੂੰ ਕੁਝ ਪਤਾ ਨਹੀਂ ਸੀ। ਅਸੀਂ ਤਾਂ ਸਿਰਫ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਸੀ।" ਪਰ ਦੋਸਤੋ, ਕਾਨੂੰਨ ਅੰਨ੍ਹਾ ਨਹੀਂ ਹੁੰਦਾ। ਉਹਨਾਂ ਨੂੰ ਤੁਰੰਤ ਸੁਰੱਖਿਆ ਕਮਰੇ ਵਿੱਚ ਲੈ ਜਾਇਆ ਗਿਆ। ਉੱਥੇ ਉਹਨਾਂ ਤੋਂ ਘੰਟਿਆਂ ਪੁੱਛਗਿੱਛ ਹੋਈ। ਜਦੋਂ ਪੁਲਿਸ ਨੇ ਪੁੱਛਿਆ ਕਿ ਇਹ ਸਾਰਾ ਕਿਵੇਂ ਹੋਇਆ, ਤਾਂ ਹਰਜੋਤ ਨੇ ਪੂਰੀ ਸੱਚਾਈ ਬਿਆਨ ਕਰ ਦਿੱਤੀ। ਉਸ ਨੇ ਕਿਹਾ, "ਸਰ, ਅਸੀਂ ਆਪਣੇ ਸੁਪਨੇ ਨੂੰ ਸੱਚ ਕਰਨ ਲਈ ਆਪਣੀ ਜਾਇਦਾਦ ਤੱਕ ਵੇਚ ਦਿੱਤੀ। ਸਾਡੇ ਲਈ ਇਹ ਸਿਰਫ ਇੱਕ ਮੌਕਾ ਨਹੀਂ ਸੀ, ਇਹ ਸਾਡੀ ਜ਼ਿੰਦਗੀ ਸੀ।" ਮਨਪ੍ਰੀਤ ਹੌਲੇ-ਹੌਲੇ ਰੋ ਰਹੀ ਸੀ। ਉਸ ਦੀਆਂ ਅੱਖਾਂ 'ਚ ਡਰ ਤੇ ਪਛਤਾਵਾ ਦੋਵੇਂ ਸਾਫ਼ ਦਿਖ ਰਹੇ ਸਨ। ਇਹ ਦ੍ਰਿਸ਼ ਦਿੱਲੀ ਏਅਰਪੋਰਟ ਦੇ ਸਟਾਫ ਲਈ ਵੀ ਦਰਦਨਾਕ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਜੋੜਾ ਧੋਖਾਧੜੀ ਦਾ ਸ਼ਿਕਾਰ ਬਣਿਆ ਹੈ। ਜਦੋਂ ਇਹ ਖਬਰ ਮੀਡੀਆ ਤੱਕ ਪਹੁੰਚੀ ਤਾਂ ਹੱਲਾ ਮਚ ਗਿਆ। "ਅਮਰੀਕਾ ਜਾਣ ਵਾਲਾ ਪੰਜਾਬੀ ਜੋੜਾ ਫੜਿਆ ਗਿਆ, ਏਜੰਟ ਫਰਾਰ।" ਇਹ ਸਿਰਲੇਖ ਹਰ ਖਬਰ ਚੈਨਲ ਤੇ ਚੱਲ ਰਹੇ ਸਨ। ਪਿੰਡ ਵਿੱਚ ਜਦੋਂ ਇਹ ਖਬਰ ਪਹੁੰਚੀ, ਹਰਜੋਤ ਦੇ ਪਿਤਾ ਜੀ, ਜੋ ਇੱਕ ਸਧਾਰਨ ਸਿੱਖ ਕਿਸਾਨ ਸਨ, ਉਹ ਸ਼ਰਮ ਤੇ ਦੁੱਖ ਨਾਲ ਰੋ ਪਏ। ਉਹ ਕਹਿੰਦੇ ਸਨ, "ਸਾਡੇ ਬੱਚੇ ਨੇ ਕੋਈ ਚੋਰੀ ਨਹੀਂ ਕੀਤੀ, ਉਸ ਨੂੰ ਠੱਗਿਆ ਗਿਆ ਹੈ।" ਪਿੰਡ ਦੇ ਲੋਕ ਵੀ ਦੋ ਹਿੱਸਿਆਂ ਵਿੱਚ ਵੰਡ ਗਏ। ਕੁਝ ਕਹਿੰਦੇ, ਇਹਨਾਂ ਨੂੰ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਸੀ, ਤੇ ਕੁਝ ਕਹਿੰਦੇ, ਏਜੰਟਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪੁਲਿਸ ਨੇ ਤੁਰੰਤ ਏਜੰਟ ਰਾਕੇਸ਼ ਦੇ ਖਿਲਾਫ FIR ਦਰਜ ਕੀਤੀ, ਪਰ ਉਹ ਰਾਤੋਂ-ਰਾਤ ਗਾਇਬ ਹੋ ਗਿਆ। ਇਹ ਦੱਸਦਾ ਹੈ ਕਿ ਇਹ ਧੋਖਾਧੜੀ ਦਾ ਪੂਰਾ ਜਾਲ ਕਿੰਨਾ ਵੱਡਾ ਹੈ, ਜੋ ਸਿਰਫ ਇੱਕ ਪਰਿਵਾਰ ਨਹੀਂ, ਸੈਂਕੜਿਆਂ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ ਹੈ। ਹਰਜੋਤ ਅਤੇ ਮਨਪ੍ਰੀਤ ਨੂੰ 3 ਦਿਨਾਂ ਲਈ ਹਿਰਾਸਤ ਵਿੱਚ ਰੱਖਿਆ ਗਿਆ। ਉਹਨਾਂ ਨਾਲ ਪੁਲਿਸ ਨੇ ਇਨਸਾਨੀਅਤ ਨਾਲ ਪੇਸ਼ ਆਉਂਦੇ ਹੋਏ ਕਿਹਾ, "ਤੁਸੀਂ ਦੋਸ਼ੀ ਨਹੀਂ, ਤੁਸੀਂ ਸ਼ਿਕਾਰ ਹੋ।" ਜਦੋਂ ਉਹਨਾਂ ਨੂੰ ਰਿਹਾਈ ਮਿਲੀ, ਉਹ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਖਾਮੋਸ਼ ਚੱਲ ਰਹੇ ਸਨ। ਉਹਨਾਂ ਦੇ ਸੁਪਨੇ ਟੁੱਟ ਚੁੱਕੇ ਸਨ, ਪਰ ਉਹਨਾਂ ਦੀ ਹਕੀਕਤ ਅਜੇ ਵੀ ਸਾਹਮਣੇ ਸੀ। ਮਨਪ੍ਰੀਤ ਨੇ ਹੌਲੇ ਨਾਲ ਕਿਹਾ, "ਜੇ ਅਸੀਂ ਵਿਦੇਸ਼ ਜਾਣ ਦੀ ਬਜਾਏ ਇੱਥੇ ਹੀ ਮਿਹਨਤ ਕਰਦੇ, ਤਾਂ ਸ਼ਾਇਦ ਇਹ ਦਿਨ ਨਾ ਵੇਖਣਾ ਪੈਂਦਾ।" ਹਰਜੋਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਪਏ। "ਮੈਂ ਤੇਰੇ ਤੇ ਆਪਣੇ ਮਾਪਿਆਂ ਦੇ ਸੁਪਨੇ ਤੋੜ ਦਿੱਤੇ, ਮਾਫ਼ ਕਰ ਦੇ।" ਉਸ ਦਿਨ ਉਹਨਾਂ ਨੇ ਕਸਮ ਖਾਈ ਕਿ ਹੁਣ ਉਹ ਕਿਸੇ ਵੀ ਗਲਤ ਰਾਹ ਤੋਂ ਕਦੇ ਨਹੀਂ ਜਾਣਗੇ ਤੇ ਆਪਣੀ ਮਿਹਨਤ ਨਾਲ ਜ਼ਿੰਦਗੀ ਬਣਾਉਣਗੇ।
ਇਸ ਘਟਨਾ ਨੇ ਸਿਰਫ ਉਹਨਾਂ ਨੂੰ ਨਹੀਂ ਬਦਲਿਆ, ਬਲਕਿ ਪੂਰੇ ਪਿੰਡ ਨੂੰ ਇੱਕ ਸਿੱਖਿਆ ਦਿੱਤੀ। ਜਿਨ੍ਹਾਂ ਲੋਕਾਂ ਨੇ ਪਹਿਲਾਂ ਵੀ ਵਿਦੇਸ਼ ਜਾਣ ਦੀ ਯੋਜਨਾ ਬਣਾਈ ਹੋਈ ਸੀ, ਉਹਨਾਂ ਨੇ ਆਪਣੇ ਕਦਮ ਰੋਕ ਲਏ। ਪੁਲਿਸ ਨੇ ਵੀ ਵਿਦੇਸ਼ੀ ਵੀਜ਼ਾ ਏਜੰਟਾਂ ਤੇ ਕੜੀ ਕਾਰਵਾਈ ਸ਼ੁਰੂ ਕੀਤੀ। ਹਰਜੋਤ ਅਤੇ ਮਨਪ੍ਰੀਤ ਨੇ ਫਿਰ ਆਪਣੇ ਪਿੰਡ ਵਿੱਚ ਇੱਕ ਛੋਟੀ ਜਿਹੀ ਕੌਫੀ ਸ਼ਾਪ ਖੋਲ੍ਹੀ। ਮਨਪ੍ਰੀਤ ਗ੍ਰਾਹਕਾਂ ਨੂੰ ਮੁਸਕਰਾ ਕੇ ਚਾਹ ਪਿਲਾਉਂਦੀ ਸੀ ਤੇ ਹਰਜੋਤ ਕਹਿੰਦਾ ਸੀ, "ਹੁਣ ਮੈਨੂੰ ਪਤਾ ਲੱਗ ਗਿਆ ਕਿ ਸੁਪਨਾ ਜਦ ਮਿਹਨਤ ਨਾਲ ਪੂਰਾ ਹੁੰਦਾ ਹੈ, ਤਦ ਉਹ ਸੱਚਮੁੱਚ ਖੂਬਸੂਰਤ ਲੱਗਦਾ ਹੈ।" ਉਹ ਲੋਕਾਂ ਨੂੰ ਸਲਾਹ ਦਿੰਦੇ, "ਕਦੇ ਵੀ ਸ਼ਾਰਟਕਟ ਨਾ ਲਓ, ਕਿਉਂਕਿ ਹਰ ਸ਼ਾਰਟਕਟ ਕਿਸੇ ਲੰਬੇ ਦੁੱਖ ਵੱਲ ਲੈ ਜਾਂਦਾ ਹੈ।" ਉਹਨਾਂ ਦੀ ਇਹ ਗੱਲ ਪਿੰਡ ਦੇ ਹਰ ਨੌਜਵਾਨ ਦੇ ਦਿਲ ਵਿੱਚ ਵਸ ਗਈ। ਇਹ ਕਹਾਣੀ ਸਾਨੂੰ ਇੱਕ ਵੱਡਾ ਸਬਕ ਦਿੰਦੀ ਹੈ ਕਿ ਜ਼ਿੰਦਗੀ ਵਿੱਚ ਕੋਈ ਵੀ ਰਾਹ ਜੇ ਆਸਾਨ ਲੱਗੇ, ਤਾਂ ਪਹਿਲਾਂ 10 ਵਾਰ ਸੋਚੋ ਕਿ ਕੀ ਉਹ ਸਹੀ ਹੈ। ਹਰ ਸਾਲ ਸੈਂਕੜੇ ਪੰਜਾਬੀ ਨੌਜਵਾਨ ਆਪਣੇ ਸੁਪਨਿਆਂ ਦੇ ਦੇਸ਼ ਜਾਣ ਲਈ ਆਪਣਾ ਸਭ ਕੁਝ ਦਾਅ ਤੇ ਲਾ ਦਿੰਦੇ ਨੇ, ਪਰ ਕਈ ਵਾਰੀ ਉਹ ਸੁਪਨੇ ਟੁੱਟ ਜਾਂਦੇ ਹਨ, ਕਿਉਂਕਿ ਉਹ ਗਲਤ ਲੋਕਾਂ ਤੇ ਭਰੋਸਾ ਕਰ ਲੈਂਦੇ ਹਨ। ਵਿਦੇਸ਼ ਜਾਣਾ ਬੁਰਾ ਨਹੀਂ, ਪਰ ਧੋਖੇ ਨਾਲ ਜਾਣਾ ਬੇਵਕੂਫੀ ਹੈ। ਹਰਜੋਤ ਤੇ ਮਨਪ੍ਰੀਤ ਦੀ ਕਹਾਣੀ ਇਸ ਗੱਲ ਦੀ ਜ਼ਿੰਦਾ ਮਿਸਾਲ ਹੈ ਕਿ ਹਾਰਨਾ ਕੋਈ ਸ਼ਰਮ ਨਹੀਂ, ਪਰ ਗਲਤ ਰਸਤੇ ਤੇ ਚੱਲਣਾ ਸਭ ਤੋਂ ਵੱਡੀ ਗਲਤੀ ਹੈ। ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਬਚਾਓ, ਆਪਣੀ ਇਮਾਨਦਾਰੀ ਤੇ ਵਿਸ਼ਵਾਸ ਰੱਖੋ ਤੇ ਮਿਹਨਤ ਨਾਲ ਉਹ ਸੁਪਨੇ ਪੂਰੇ ਕਰੋ ਜਿਨ੍ਹਾਂ ਲਈ ਤੁਸੀਂ ਜਿਉਂਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।